ਸਕਰੀਨ ਦੇ ਉੱਪਰ ਨਾ ਤੁਹਾਨੂੰ ਭੰਗੜੇ ਦੀਆਂ ਕੁਝ ਤਸਵੀਰਾਂ ਦਿਖਾਈ ਦੇ ਰਹੀਆਂ ਹੋਣਗੀਆਂ। ਨੌਜਵਾਨ ਮੁੰਡੇ ਨੇ bhangra ਬੜਾ ਸੋਹਣਾ ਪਾ ਰਹੇ ਨੇ। ਦੱਸ ਦਈਏ ਕਿ ਇਹ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਜਵਾਕ ਨੇ ਜੀ, ਵਿਦਿਆਰਥੀ ਨੇ ਜੋ ਇਸ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਇੱਕ ਐਨੂਅਲ ਫੰਕਸ਼ਨ ਦੇ ਉੱਪਰ ਇਹਨਾਂ ਦੇ ਵੱਲੋਂ ਇਹ ਪਰਫਾਰਮੈਂਸ ਆ ਜਿਹੜੀ ਦਿਖਾਈ ਜਾ ਰਹੀ ਆ।
ਪਹਿਲੀ ਵਾਰੀ ਸਕੂਲ ਆਉਣ ਤੇ ਬਾਪੂ ਮਿਲਣ ਸੀ ਆਇਆ ਬਈ, ਪੰਜ ਪਤਾਸੇ ਝੋਲੇ ਭਰ ਕੇ। ਉਹ ਪੰਜ ਪਤਾਸੇ ਝੋਲੇ ਭਰ ਕੇ ਬਈ ਪੰਜੀਰੀ ਖਾਣ ਨੂੰ ਲਿਆਇਆ ਬਈ, ਜਾਂਦੇ ਹੋਏ ਨੇ ਨੋਟ ਪੰਜ ਦਾ, ਜਾਂਦੇ ਹੋਏ ਨੇ ਨੋਟ ਪੰਜ ਦਾ। ਮੇਰੀ ਮੈਡਮ ਹੱਥ ਫੜਾਇਆ, ਮੈਡਮ ਨਿੱਤ ਪੁੱਛਦੀ ਤੇਰਾ ਬਾਪੂ ਫੇਰ ਨਹੀਂ ਆਇਆ, ਮੈਡਮ ਨਿੱਤ ਪੁੱਛਦੀ।
ਤਾਂ ਤੁਹਾਡਾ bhangra ਬੜਾ ਸੋਹਣਾ ਲੱਗਿਆ ਸਾਨੂੰ ਦੇਖ ਕੇ, ਬੜੀ ਵਧੀਆ ਪਰਫਾਰਮੈਂਸ ਰਹੀ ਆ। ਕਾਫੀ ਜਾਣੇ ਹੋ, ਕਿੰਨੇ ਟੋਟਲ ਤੁਸੀਂ ਜਿਹੜੇ ਪਾਰਟਿਸਿਪੇਟ ਕਰਨ ਵਾਲੇ ਹੋ ਤੇ ਕਿੰਨੀ ਤੁਹਾਡੀ ਪ੍ਰੈਕਟਿਸ ਸੀ, ਕਿੰਨਾ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਸੀ?
ਅਸੀਂ ਟੋਟਲ ਹੈਗੇ ਹਾਂ ਜੀ 44 ਜਾਣੇ।
ਅੱਛਾ ਜੀ।
ਸਾਡੀ ਮਹੀਨੇ ਡੇਢ ਮਹੀਨੇ ਤੋਂ ਪ੍ਰੈਕਟਿਸ ਚੱਲ ਰਹੀ ਹੈ ਪ੍ਰੋਪਰ।
ਅੱਛਾ, ਤਾਂ
ਪੜ੍ਹਾਈ ਦੇ ਨਾਲ ਨਾਲ ਸਾਡੀ ਪ੍ਰੈਕਟਿਸ ਚੱਲ ਰਹੀ ਹੈ। ਅਸੀਂ ਪਹਿਲਾਂ ਹੀ ਨਰਵਸ ਸੀਗੇ ਸਾਰੇ, ਬਸ ਇਹੀ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਰਫੋਰਮ ਕੀਤਾ, ਸਾਰਿਆਂ ਨੂੰ ਆਡੀਅੰਸ ਵੱਲੋਂ ਫੁੱਲ ਸਪੋਰਟ ਮਿਲੀ ਸਾਨੂੰ ਸਾਰਿਆਂ ਨੂੰ ਹੀ, ਬਹੁਤ ਵਧੀਆ ਲੱਗਿਆ ਸਾਨੂੰ।
ਪਰਫਾਰਮੈਂਸ ਤਾਂ ਪਹਿਲਾਂ ਵੀ ਕਾਫੀ ਹੋਈਆਂ ਨੇ ਨਾ, ਪਰ ਜਦੋਂ bhangra ਪੈ ਰਿਹਾ ਸੀ ਉਸ ਟਾਈਮ ਦੇ ਉੱਤੇ ਜਿਹੜਾ ਲੋਕਾਂ ਦਾ ਜੋਸ਼ ਹੈ ਨਾ, ਇੱਕ ਆਵਾਜ਼ ਹੁਟਿੰਗ ਹੋ ਰਹੀ ਸੀ ਜਿਹੜੀ, ਉਹ ਵਧੀਆ ਲੱਗ ਰਹੀ ਸੀ ਫਿਰ ਉਦੋਂ?
ਬਹੁਤ ਵਧੀਆ ਲੱਗ ਰਹੀ ਸੀ। ਲੋਕ ਨਾਚ ਹੈ bhangra ਪੰਜਾਬ ਦਾ ਜੀ, ਹੂਟਿੰਗ ਹੋਣੀ ਹੋਈ ਸੀਗੀ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਸਕਰੀਨ ਦੇ ਉੱਪਰ ਨਾ ਤੁਹਾਨੂੰ ਭੰਗੜੇ ਦੀਆਂ ਕੁਝ ਤਸਵੀਰਾਂ ਦਿਖਾਈ ਦੇ ਰਹੀਆਂ ਹੋਣਗੀਆਂ। ਨੌਜਵਾਨ ਮੁੰਡੇ ਨੇ bhangra ਬੜਾ ਸੋਹਣਾ ਪਾ ਰਹੇ ਨੇ। ਦੱਸ ਦਈਏ ਕਿ ਇਹ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਜਵਾਕ ਨੇ ਜੀ, ਵਿਦਿਆਰਥੀ ਨੇ ਜੋ ਇਸ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਇੱਕ ਐਨੂਅਲ ਫੰਕਸ਼ਨ ਦੇ ਉੱਪਰ ਇਹਨਾਂ ਦੇ ਵੱਲੋਂ ਇਹ ਪਰਫਾਰਮੈਂਸ ਆ ਜਿਹੜੀ ਦਿਖਾਈ ਜਾ ਰਹੀ ਆ ਤੇ ਟੀਮ ਦੇ ਮੈਂਬਰ ਨੇ ਜਿਹੜੇ ਉਹ ਮੇਰੇ ਨਾਲ ਨੇ। ਮੈਂਬਰ ਕਾਫੀ ਜ਼ਿਆਦਾ ਨੇ, ਤਾਂ ਦੋ ਚਾਰ ਮੈਂਬਰਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਕਿਵੇਂ ਦੀ ਇਹਨਾਂ ਦਾ ਜਿਹੜੀ ਤਿਆਰੀ ਰਹੀ ਆ ਤੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਕੇ ਇਹਨਾਂ ਨੂੰ ਕਿਵੇਂ ਦਾ ਲੱਗਿਆ ਵਾ। ਤਾਂ ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਯੁਵਰਾਜ ਸ਼ਰਮਾ।
ਕਿਹੜੀ ਕਲਾਸ ਦੇ ਸਟੂਡੈਂਟ ਹੋ?
ਮੈਂ ਪਲੱਸ 2।
ਅੱਛਾ, ਤਾਂ ਤੁਹਾਡਾ bhangra ਬੜਾ ਸੋਹਣਾ ਲੱਗਿਆ ਸਾਨੂੰ ਦੇਖ ਕੇ, ਬੜੀ ਵਧੀਆ ਪਰਫਾਰਮੈਂਸ ਰਹੀ ਆ। ਕਾਫੀ ਜਾਣੇ ਹੋ, ਕਿੰਨੇ ਟੋਟਲ ਤੁਸੀਂ ਜਿਹੜੇ ਪਾਰਟਿਸਿਪੇਟ ਕਰਨ ਵਾਲੇ ਹੋ ਤੇ ਕਿੰਨੀ ਤੁਹਾਡੀ ਪ੍ਰੈਕਟਿਸ ਸੀ, ਕਿੰਨਾ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਸੀ?
ਅਸੀਂ ਟੋਟਲ ਹੈਗੇ ਹਾਂ ਜੀ 44 ਜਾਣੇ।
ਅੱਛਾ ਜੀ।
ਸਾਡੀ ਮਹੀਨੇ ਡੇਢ ਮਹੀਨੇ ਤੋਂ ਪ੍ਰੈਕਟਿਸ ਚੱਲ ਰਹੀ ਹੈ ਪ੍ਰੋਪਰ।
ਅੱਛਾ, ਤਾਂ
ਪੜ੍ਹਾਈ ਦੇ ਨਾਲ ਨਾਲ ਸਾਡੀ ਪ੍ਰੈਕਟਿਸ ਚੱਲ ਰਹੀ ਹੈ।
ਮਤਲਬ ਕਿ ਜਦੋਂ ਸਕੂਲ ਟਾਈਮ ਖਤਮ ਹੋ ਜਾਂਦਾ ਉਸ ਤੋਂ ਬਾਅਦ ਤਿਆਰੀ ਕਰਦੇ ਸੀ ਫਿਰ?
ਹਾਂਜੀ, ਪਹਿਲਾਂ ਪੀਰੀਅਡ ਲੱਗ ਜਾਂਦੇ ਸੀਗੇ ਜੀ ਸਾਡੇ, ਫਿਰ ਉਸ ਤੋਂ ਬਾਅਦ ਸਾਡੀ ਪ੍ਰੈਕਟਿਸ ਹੁੰਦੀ ਸੀਗੀ ਸਾਰਿਆਂ ਦੀ।
ਅੱਛਾ, ਮਹੀਨਾ ਡੇਢ ਮਹੀਨਾ ਫਿਰ ਤਿਆਰੀ ਕੀਤੀ, ਅੱਜ ਪਰਫਾਰਮ ਕੀਤਾ ਨਾ ਸਟੇਜ ਦੇ ਉੱਪਰ। ਕਹਿੰਦੇ ਜਦੋਂ ਵੀ ਕੋਈ ਬੰਦਾ ਆਉਂਦਾ ਨਾ, ਪਹਿਲੀ ਵਾਰ ਸੀ ਪਹਿਲਾਂ ਤਾਂ ਇਹ ਦੱਸੋ?
ਹਾਂਜੀ, ਫਸਟ ਟਾਈਮ ਸੀਗਾ ਜੀ।
ਅੱਛਾ, ਫਸਟ ਟਾਈਮ ਦਾ ਐਕਸਪੀਰੀਅੰਸ ਨਾ ਬੜਾ ਖਾਸ ਹੁੰਦਾ ਹਰ ਚੀਜ਼ ਦਾ, ਭਾਵੇਂ ਕੋਈ ਵੀ ਫੀਲਡ ਹੋਵੇ, ਹਰ ਕਿਸੇ ਦਾ ਐਕਸਪੀਰੀਅੰਸ ਬੜਾ ਖਾਸ ਹੁੰਦਾ। ਤਾਂ ਪਹਿਲੀ ਵਾਰ ਪਰਫਾਰਮ ਕਰਕੇ ਆਏ ਹੋ, ਉੱਥੇ ਮੈਂ ਪਰਫਾਰਮੈਂਸ ਦੇਖੀ ਆ, ਮੈਂ ਆਪਦਾ ਰਿਵਿਊ ਬਾਅਦ ਚ ਦਵਾਂਗਾ, ਪਰ ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ ਇਹ ਦੱਸੋ।
ਅਸੀਂ ਪਹਿਲਾਂ ਹੀ ਨਰਵਸ ਸੀਗੇ ਸਾਰੇ, ਬਸ ਇਹੀ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਪਰਫੋਰਮ ਕੀਤਾ, ਸਾਰਿਆਂ ਨੂੰ ਆਡੀਅੰਸ ਵੱਲੋਂ ਫੁੱਲ ਸਪੋਰਟ ਮਿਲੀ ਸਾਨੂੰ ਸਾਰਿਆਂ ਨੂੰ ਹੀ, ਬਹੁਤ ਵਧੀਆ ਲੱਗਿਆ ਸਾਨੂੰ।
ਅੱਛਾ, ਪਰਫਾਰਮੈਂਸ ਤਾਂ ਪਹਿਲਾਂ ਵੀ ਕਾਫੀ ਹੋਈਆਂ ਨੇ ਨਾ, ਪਰ ਜਦੋਂ bhangra ਹੋ ਰਿਹਾ ਸੀ, bhangra ਪੈ ਰਿਹਾ ਸੀ, ਉਸ ਟਾਈਮ ਦੇ ਉੱਤੇ ਜਿਹੜਾ ਲੋਕਾਂ ਦਾ ਜੋਸ਼ ਹੈ ਨਾ, ਇੱਕ ਆਵਾਜ਼ ਹੁਟਿੰਗ ਹੋ ਰਹੀ ਸੀ ਜਿਹੜੀ, ਉਹ ਵਧੀਆ ਲੱਗ ਰਹੀ ਸੀ ਫਿਰ ਉਦੋਂ?
ਬਹੁਤ ਵਧੀਆ ਲੱਗ ਰਹੀ ਸੀ। ਲੋਕ ਨਾਚ ਹੈ bhangra ਪੰਜਾਬ ਦਾ ਜੀ, ਹੂਟਿੰਗ ਹੋਣੀ ਹੋਈ ਸੀਗੀ, ਇਹ ਤਾਂ ਪਤਾ ਸੀ ਸਾਨੂੰ ਸਾਰਿਆਂ ਨੂੰ ਹੀ। ਹਾਂਜੀ।
ਨਹੀਂ, ਤੁਹਾਡਾ bhangra ਮੈਂ ਕਹਾਂਗਾ ਜ਼ਰੂਰ ਕਿ ਹਾਂ ਬਹੁਤ ਸੋਹਣਾ ਸੀਗਾ ਨਾ। ਤੁਸੀਂ ਕਿਹੜੀ ਕਲਾਸ ਦੇ ਸਟੂਡੈਂਟ ਹੋ ਜੀ?
ਪਲੱਸ 2 ਜੀ।
ਅੱਛਾ, ਤਾਂ ਤੁਹਾਨੂੰ ਕਿਵੇਂ ਲੱਗਿਆ ਪਰਫਾਰਮ ਕਰਕੇ ਫਿਰ ਉੱਥੇ?
ਬਹੁਤ ਵਧੀਆ ਲੱਗਿਆ ਜੀ, ਸਾਰੇ ਜਣੇ ਵਧੀਆ ਮਿਹਨਤ ਕਰ ਰਹੇ ਸੀ। ਡੇਢ ਮਹੀਨੇ ਤੋਂ ਪੀਰੀਅਡ ਵੀ ਲਾ ਰਹੇ ਸੀ, ਵਧੀਆ ਮਿਹਨਤ ਕਰ ਰਹੇ ਸਾਰੇ ਜਣੇ, ਸਾਰਿਆਂ ਦੀ ਸਫਲ ਰੰਗ ਲਾਈ ਹੈ।
ਬਿਲਕੁਲ, ਤੁਸੀਂ ਕੀ ਕਹਿਣਾ ਜੀ?
ਬਹੁਤ ਵਧੀਆ ਲੱਗਾ ਜੀ, ਸਾਰੇ ਬਹੁਤ ਖੁਸ਼ ਨੇ, ਪੂਰਾ ਜੋਸ਼ ਲਾਇਆ ਜੀ ਇਹਨਾਂ ਨੇ।
ਅੱਛਾ, ਤਾਂ ਬੜਾ ਸੋਹਣਾ ਲੱਗਿਆ ਵਾ। ਟੀਚਰਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜੋ ਜਿਨ੍ਹਾਂ ਦੇ ਵੱਲੋਂ ਇਹ ਫੰਕਸ਼ਨ ਇੰਨਾ ਵਧੀਆ ਆਰਗੇਨਾਈਜ਼ ਕੀਤਾ ਗਿਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਵਾ?
Thank you ਉਹਨਾਂ ਸਾਰਿਆਂ ਟੀਚਰਸ ਦਾ, ਪ੍ਰਿੰਸੀਪਲ ਮੈਮ ਦਾ ਸਾਡੇ, ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਫੰਕਸ਼ਨ, ਬਹੁਤ ਵਧੀਆ ਲੱਗਿਆ ਸਾਨੂੰ।
ਅੱਛਾ, ਇਹ ਜੋ ਫੰਕਸ਼ਨ ਹੈ ਹਰ ਸਾਲ ਜਿਸ ਤਰ੍ਹਾਂ ਐਨੂਅਲ ਪ੍ਰੋਗਰਾਮ ਹੈ, ਤਾਂ ਤੁਸੀਂ ਪਹਿਲੀ ਵਾਰ ਪਾਰਟਿਸਿਪੇਟ ਕੀਤਾ ਵਾ। ਇਸ ਤੋਂ ਪਹਿਲਾਂ ਫਿਰ ਜਦੋਂ ਭੰਗੜੇ ਦੀ ਪਰਫਾਰਮੈਂਸ ਕੋਈ ਹੁੰਦੀ ਸੀ ਇਸ ਤੋਂ ਪਹਿਲਾਂ ਵੀ ਜੋ ਫੰਕਸ਼ਨ ਹੁੰਦੇ ਸੀ, ਜਾਂ ਫਸਟ ਟਾਈਮ ਹੀ ਹੋਈ ਆ ਭੰਗੜੇ ਦੀ ਪਰਫਾਰਮੈਂਸ?
ਇਹ ਫਸਟ ਟਾਈਮ ਹੋਈ ਹੈ।
ਅੱਛਾ,
ਉਸ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਹੋਇਆ ਸੀਗਾ, ਫਿਰ ਹੁਣ ਹੋਇਆ ਜੀ ਐਨੂਅਲ ਫੰਕਸ਼ਨ।
ਮਤਲਬ ਕਿ ਭੰਗੜੇ ਦੀ ਪਰਫਾਰਮੈਂਸ ਨਹੀਂ ਹੁੰਦੀ ਸੀ ਐਨੂਅਲ ਫੰਕਸ਼ਨ ਦੀ।
ਇੱਕ ਵਾਰੀ ਹੋਈ ਸੀਗੀ ਸਪੋਰਟਸ ਡੇ 'ਤੇ, ਉਹ ਅਸੀਂ ਉਹ ਕੀਤਾ ਸੀਗਾ ਪਰਫੋਰਮ ਉਦੋਂ ਵੀ।
ਅੱਛਾ ਜੀ।
ਹਾਂਜੀ, ਜਦੋਂ ਸਾਡੇ ਸਕੂਲੇ ਸਪੋਰਟਸ ਡੇ ਸੀ ਉਦੋਂ ਅਸੀਂ ਪਰਫੋਰਮ ਕੀਤਾ ਸੀਗਾ ਜੀ।
ਬਿਲਕੁਲ ਜੀ, ਤਾਂ ਬੜਾ ਸੋਹਣਾ ਤੁਹਾਡਾ bhangra ਲੱਗਿਆ ਦੇਖ ਕੇ, ਕਿਉਂਕਿ ਜਦੋਂ ਵੀ ਕੋਈ ਕਲਚਰਲ ਐਕਟੀਵਿਟੀਜ਼ ਹੁੰਦੀਆਂ ਨੇ ਤਾਂ ਉਹਨਾਂ ਵਿੱਚ ਜੇ bhangra ਨਾ ਹੋਵੇ ਨਾ, ਤਾਂ ਮੈਨੂੰ ਲੱਗਦਾ ਉਹ ਵਧੀਆ ਵੀ ਨਹੀਂ ਲੱਗਦੀ ਕਲਚਰ ਐਕਟੀਵਿਟੀ ਨਾ, ਕਿਉਂਕਿ ਪੰਜਾਬ ਦੇ ਵਿੱਚ ਆ ਤੇ ਪੰਜਾਬ ਦਾ ਲੋਕ ਨਾਚ ਹੀ ਨਾ ਹੋਵੇ ਤਾਂ ਫਿਰ ਉਹ ਰੰਗ ਨਹੀਂ ਬਣਦਾ ਉਸ ਚੀਜ਼ ਦਾ।
ਹਾਂਜੀ ਹਾਂਜੀ, ਉਹ ਰੰਗ ਨਹੀਂ ਬਣਦਾ ਜੀ, ਸਹੀ ਗੱਲ।
ਤਾਂ ਇਹਨਾਂ ਬੱਚਿਆਂ ਦੇ ਵੱਲੋਂ ਬੜੀ ਖਾਸ ਪਰਫਾਰਮੈਂਸ ਆ ਜਿਹੜੀ ਉਹ ਦਿਖਾਈ ਗਈ ਆ। ਤੁਹਾਨੂੰ ਵੀ ਮੈਨੂੰ ਲੱਗਦਾ ਕਿ ਬੜੀ ਚੰਗੀ ਲੱਗੀ ਹੋਏਗੀ, ਕਿਉਂਕਿ bhangra ਜਦੋਂ ਵੀ ਕੋਈ ਵੀ ਪੰਜਾਬੀ bhangra ਪਾਉਂਦਾ ਨਾ, ਤਾਂ ਚਾਹੇ ਕੋਈ ਥੱਲੇ ਬੈਠਾ ਦੇਖਣ ਵਾਲਾ ਦਰਸ਼ਕ ਆ ਜਾਂ ਫਿਰ ਕੋਈ ਸਟੇਜ ਦੇ ਉੱਪਰ ਖੜ ਕੇ ਨਾਲ ਸਾਥ ਦੇਣ ਵਾਲਾ, ਹਰ ਕਿਸੇ ਦੇ ਪੈਰ ਆ ਜਿਹੜੇ ਥਿਰਕਦੇ ਆ। ਤੇ ਜੇਕਰ ਇਸ ਭੰਗੜੇ ਦੇ ਬਾਰੇ ਤੁਹਾਡਾ ਕੋਈ ਸੁਝਾਅ, ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਜੀ। ਸਹਿਯੋਗੀ ਸਾਥੀ ਰਕੇਸ਼ ਕੁਮਾਰ ਦੇ ਨਾਲ ਸੁਖਦੁਲੇ।